ਪਹਿਲਾ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਕੁ ਦਿੰਦਾ ਨੇ ਪਹਿਲਾਂ ਜੀ 11 ਕਿਲੋ ਦੁੱਧ ਹੁੰਦਾ ਹੀ ਦੋਨਾਂ ਟੰਗਾ ਵਾ 11 ਕਿਲੋ ਦਿੰਦਾ ਹੈ ਹਾਂ ਜੀ ਹਾਂ ਜੀ ਠੀਕ ਆ ਤੇ ਦਿੰਦਾ ਕਿੰਨਾ ਕੁ ਟਾਈਮ ਹੈ ਇਹ 7 ਕੁ ਮਹੀਨੇ ਦਿੱਤਾ ਹੈਗਾ ਜੀ ਸਾਢੇ 6 7 ਮਹੀਨੇ ਬਸ ਠੀਕ ਹੈ ਲੰਮਾ ਸਮਾਂ ਦੁੱਧ ਦੇਗੀ ਮਤਲਬ ਵਧੀਆ ਵਧੀਆ ਸਮਾਂ ਹਾਂ ਜੀ ਠੀਕ ਹੈ ਤੇ ਦੋਸਤੋ ਜਿਹੜਾ ਟੀਕਾ ਲੱਗਿਆ ਵਾ ਉਹ ਭਾਈਆਂ ਨੂੰ ਪਤਾ ਨਹੀਂ ਉਹ ਮੈਂ ਦਾ ਆਦਦਾਗਾ ਉਹ ਰਤਨ ਬੁੱਲ ਕ੍ਰਾਂਤੀ ਡੇਰੀ ਫਾਰਮ ਵਾਲਾ ਜਿਹੜਾ ਆਪਣੇ ਪਿੰਡ ਹੀ ਆ ਦਵਿੰਦਰ ਕੋਲੇ ਪਿਆਵ ਦਾ ਹੈਗਾ ਸਮਰਾਟ ਤੇ ਮਕੇਰੀਆਂ ਆ ਬਹੁਤ ਚੰਗੀ ਬਲੱਡ ਲਾਈਨ ਆ ਗਈ। ਉਸ ਬੁੱਲ ਤੋਂ ਇਹ ਗੱਭਣ ਆ। ਤੇ ਜੇ ਘੱਟੀ ਦਿੰਦੀ ਆ ਤਾਂ ਵੱਧ ਦੀ ਆ ਗੱਲ ਹੀ ਐ। ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਗੜ ਡੈਰੀ ਫਾਰਮ ਦੇ ਉੱਤੇ। ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਪੈਂਡ ਆਦਮਪਰਾ ਤਹਿਸੀਲ ਆ ਰਾਮਪਰਾ ਫੂਲ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਬਕਾਊ ਆ ਗਈ। ਦੂਜਾ ਸੂ ਇਸ ਵਾਰ ਸੂਣਾ ਆਇਆ ਨੇ ਪੰਜ ਚਾਰ ਦਿਨ ਹਜੇ ਇਹ ਕੱਢਦੀ ਆ ਗਈ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਬਾਈ ਤੂੰ ਆਪਾਂ ਡਿਟੇਲ ਲੈ ਲੈਂਦੇ ਤੇ ਸੰਗ ਇੱਕ ਕੁੰਡਾ ਹੈਗਾ ਇੱਕ ਥੱਲੇ ਨੂੰ ਮੜਿਆ ਪਿਆ ਤੇ ਬਾਕੀ ਚੰਗੀ ਆ ਗਈ ਉਹ ਲੈ ਨੂੰ ਕੋਈ ਗੱਲ ਨਹੀਂ ਖਿਆਲਾ ਓਰੇ ਕਰਨ ਵਾਲੇ ਭਰਾ ਆ ਗਏ ਲੈ ਲੈ ਖੋਲ ਲੈ ਕੁਝ ਨਹੀਂ ਹਾਂ ਪਸਾਰੀ ਬਾਈ ਤੂੰ ਪੁੱਛ ਲੈਣੀ ਤੇ ਤੁਸੀਂ ਉਹ ਲੈ ਖੋਲ ਲੈ ਬਾਹਾਂ ਡਾਟ ਪਾਉਗੀ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਆਪਣਾ ਨਾਮ ਦੱਸ ਦੇ ਜੀ ਬਿੰਦਰ ਸਿੰਘ ਜੀ ਠੀਕ ਹੈ ਜੀ ਸਾਨੂੰ ਇਹ ਝੋਟੀ ਵੇਚਣ ਲੱਗੇ ਆਂ ਹਾਂਜੀ ਆਪਣੇ ਘਰ ਦੇ ਵੀ ਇਹ ਹਾਂਜੀ ਹਾਂਜੀ ਘਰ ਦੇ ਵੀ ਆ ਰਵਾ ਘਰ ਦਾ ਹੀ ਤੁਰਿਆ ਆਉਂਦਾ ਜੀ ਠੀਕ ਆ ਕਿਹੜਾ ਸੂਆ ਸੂਣੀ ਹੈ ਸੂਆ ਕਿਹੜਾ ਸੂਣੀ ਹੈ ਇਹ ਦੂਜੇ ਸੂਏ ਹੈ ਦੂਜੇ ਸੂਏ ਸੂਣਾ ਹੈ ਹਾਂਜੀ ਦੂਜੇ ਸੂਏ ਸੂਣਾ ਹੈਗਾ ਕਿੰਨੇ ਦਿਨ ਰਹਿੰਦੇ ਆ ਇਹ ਦਿਨ ਪੰਜ ਚਾਰ ਹੀ ਲਊਗੀ ਜੀ ਇਹ ਪੰਜ ਚਾਰ ਦਿਨ ਆਹੀ ਪੰਜ ਚਾਰ ਦਿਨ ਲੈਣੇ ਨੇ ਹਾਂ ਠੀਕ ਹੈ ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਕੁ ਦਿੱਤਾ ਨੇ ਪਹਿਲਾਂ ਜੀ 11 ਕਿਲੋ ਦੁੱਧ ਹੁੰਦਾ ਜੀ ਦੋਨਾਂ ਟੰਗਾ ਵਾ 11 ਕਿਲੋ ਦਿੱਤਾ ਹੈ ਹਾਂ ਜੀ ਹਾਂ ਜੀ ਠੀਕ ਹੈ ਤੇ ਦਿੱਤਾ ਕਿੰਨਾ ਕੁ ਟਾਈਮ ਹੈ ਇਹ ਸੱਤ ਕੁ ਮਹੀਨੇ ਦਿੱਤਾਗਾ ਜੀ ਸਾਢੇ 6 ਸੱਤ ਮਹੀਨੇ ਬਸ ਠੀਕ ਹੈ ਲੰਮਾ ਸਮਾਂ ਦੁੱਧ ਦੇਗੀ ਮਤਲਬ ਵਧੀਆ ਵਧੀਆ ਸਮਾਂ ਹਾਂ ਜੀ ਠੀਕ ਹੈ ਤੇ ਦੋਸਤੋ ਜਿਹੜਾ ਟੀਕਾ ਲੱਗਿਆ ਵਾ ਉਹ ਬਾਈਆਂ ਨੂੰ ਪਤਾ ਨਹੀਂ ਉਹ ਮੈਂ ਦਾਅ ਦਿੰਨਾਗਾ ਉਹ ਰਤਨ ਬਾਲ ਕ੍ਰਾਂਤੀ ਡੇਰੀ ਫਾਰਮ ਵਾਲਾ ਜਿਹੜਾ ਆਪਣੇ ਪਿੰਡ ਹੀ ਆ ਦਵਿੰਦਰ ਕੋਲੇ ਤੇ ਆ ਉਹਦਾ ਹੈਗਾ ਸਮਰਾਟ ਤੇ ਮਕੇਰੀਆਂ ਆ ਬਹੁਤ ਚੰਗੀ ਬਲੱਡ ਲਾਈਨ ਆ ਗਈ। ਉਸ ਬੁੱਲ ਤੋਂ ਇਹ ਗੱਭਣ ਆ। ਤੇ ਜੇ ਕੱਟੀ ਦਿੰਦੀ ਆ ਤਾਂ ਵੱਧ ਦੇ ਵਾਲੀ ਗੱਲ ਹੀ ਆ। ਤੇ ਰੇਟ ਭਾਈ ਆਪਾਂ ਕਿੰਨਾ ਕਰਦੇ ਆ? ਰੇਟ ਜੀ ਆਪਾਂ ਮੌਕੇ ਦਾ। ਰੇਟ ਫੋਨ ਤੇ ਹੋ ਜਾਊਗਾ। ਹਾਂਜੀ ਫੋਨ 'ਤੇ ਗੱਲ ਕਰਾਂਗੇ। ਠੀਕ ਆ। ਤੇ ਜਿਵੇਂ ਆਪਾਂ ਚੋਈ ਹੈਗੀ ਹਾਂਜੀ ਥਾਣਾ ਥਾਣਾ ਅਨਕੋ ਸਹੀ ਆ। ਬਿਲਕੁਲ ਠੀਕ ਠਾਕ ਹੈ ਕਿ ਕੁੜੀ ਚੁੰਦੀ ਰਹੀ ਹੈ ਕਿ ਕੋਈ ਚੱਕਰ ਨਹੀਂ ਚਾਰੇ ਥਣ ਸਹੀ ਸਲਾਮਤ ਬੜੀਆ ਚੱਲ ਰਹੀ ਹੈ ਸਹੀ ਹੋ ਜਾਵਾਂ ਪੂਰਾ ਹਾਂਜੀ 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 ਠੀਕ ਘਰ ਦਾ ਹੀ ਰਵਾਗਾ ਘਰ ਦਾ ਹੀ ਤੁਰਿਆ ਆਉਂਦਾ ਹੈਗਾ ਪਹਿਲਾਂ ਤੇ ਘਰ ਦੇ ਘਰ ਠੀਕ ਹੈ ਬਾਕੀ ਅਗਲਾ ਆ ਦੀ ਸੱਲੀ ਕਰਕੇ ਲੈ ਜੇ ਹਨਾ ਹਾਂਜੀ ਹਾਂਜੀ ਹਾਂ ਠੀਕ ਹੈ ਹਾਂਜੀ ਲੋ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈ ਦੂਜਾ ਸੂਆ ਸੋਨਾ ਪਹਿਲਾ ਸੂਆ 11 ਲੀਟਰ ਇਹਨੇ ਦੁੱਧ ਦਿੱਤਾ ਰਾਤ ਨੂੰ ਬੁੱਲ ਤੋਂ ਗੱਭਣਾ ਰੇਟ ਆਉ ਫੋਨ ਦੇ ਉੱਤੇ ਹੋ ਜਾਊਗਾ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਜੱਲੀ ਜਾਂਦਾ ਤੇ ਬਾਕੀ ਥੋੜੀ ਜਿਹੀ ਜਗ੍ਹਾ ਦੀ ਕਮੀ ਆ ਤੇ ਇੱਕ ਆਪਾਂ ਉਪਰੇ ਕਰਕੇ ਇਹ ਰੀ ਪਸ਼ੂ ਦਰ ਸਕਦਾ ਉਹਨਾਂ ਆਪਾਂ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਮਗਰ ਉਹ ਹੱਕ ਮੜਾ ਚੰਗਾ ਸਾਈਡ ਤੇ ਰਹੀ ਸਾਈਡ ਤੁਸੀਂ ਦੇਖ ਸਕਦੇ ਹੋ ਕੱਤ ਘਾੜ ਵਧੀਆ ਆਗਾ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਇੱਥੇ ਦੀ ਕੁਆਲਿਟੀ ਬਹੁਤ ਜੰਗੀ ਆ ਬਾਕੀ ਥਾਣਾ ਦਾ ਸਹਿਜ ਬਹੁਤ ਵਧੀਆ ਆਗਾ ਬਾਈ ਸਮੋੜ ਲਓ ਲੇ ਜੋ ਬਸ ਮੋੜ ਗਈ। ਸੈਂਕ ਇੱਕ ਕੁੰਡਾ ਹੈਗਾ ਤੇ ਇੱਕ ਸਿੰਘ ਉਹਦੇ ਥੋੜੀ ਥੱਲੇ ਨੂੰ ਜਿੰਨੇ ਢਾਕ ਪਲਵਾਰੀ ਕਹਿੰਦੇ ਹੁੰਦੇ ਉਸ ਤਰ੍ਹਾਂ ਦੀ ਤੇ ਬਾਕੀ ਚੰਗੀ ਹੈਗੀ। ਸੋਹਣੀ ਹੈ ਝੋਟੀ। ਫੇਸ ਵੀ ਸੋਹਣਾ ਹੈਗਾ। ਸਭੀ ਵੀ ਚੰਗੀ ਹੈਗੀ। ਕਿਸੇ ਵੱਖ ਤੋਂ ਕੋਈ ਲੱਸੀ ਨਹੀਂ ਹੈਗੀਗੀ। ਬਾਕੀ ਤਸੱਲੀ ਤੁਸੀਂ ਆਪ ਦੀ ਕਰ ਸਕਦੇ। ਥਾਂ ਤੋਂ ਜਮਾ ਸਹੀ ਹੈ। ਬਿਲਕੁਲ ਬਿਲਕੁਲ ਕੋਈ ਪਰ ਨਹੀਂ। ਠੀਕ ਹੈ ਲੈ ਜੋ।